ਡਾਕਟਰ ਇਕਬਾਲ ਨੇ ਇੱਕ ਕੌਮੀ ਤਰਾਨਾ ਲਿਖਿਆ ਸੀ ਹਿੰਦੁਸਤਾਨ ਦੇ ਸੰਬੰਧ ਵਿੱਚ, ਜੋ ਹਰ ਸਕੂਲ ਵਿੱਚ ਗਾਇਨ ਕੀਤਾ ਗਿਆ ਤੇ ਕਰੀਬਨ ਕਰੀਬਨ ਹਰ ਹਿੰਦੁਸਤਾਨੀ ਨੂੰ ਕੰਠ ਵੀ ਹੋ ਗਿਆ। ਉਹ ਤਰਾਨਾ ਸੀ ਇਹ: ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਹਮ ਬੁਲਬੁਲੇ ਹੈਂ ਇਸਕੀ ਇਹ ਗੁਲਿਸਤਾਂ ਹਮਾਰਾ। ਇਹ ਇਕਬਾਲ ਦਾ ਕੌਮੀ ਤਰਾਨਾ ਸੀ ਹਿੰਦੁਸਤਾਨ ਦੇ ਸੰਬੰਧ ਵਿੱਚ, ਇਸ ਦੇਸ਼ ਦੇ ਸੰਬੰਧ ਵਿੱਚ। ਇਸ ਨੂੰ ਹਰ ਸਕੂਲ ਦੇ ਬੱਚੇ ਕੌਮੀ ਤਰਾਨੇ ਦੇ ਰੂਪ ਵਿੱਚ ਗਾਇਨ ਕਰਦੇ ਸਨ ਔਰ ਕਰੀਬਨ ਕਰੀਬਨ ਹਰ ਦੇਸ਼ ਭਗਤ ਨੇ ਇਸ ਨੂੰ ਕੰਠ ਵੀ ਕਰ ਲਿਆ ਕਿ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਹਮ ਬੁਲਬੁਲੇ ਹੈਂ ਇਸਕੀ ਇਹ ਗੁਲਿਸਤਾਨ ਹਮਾਰਾ। ਵਕਤ ਲੰਘਿਆ, ਸਮਾਂ ਲੰਘਿਆ, ਇਸ ਸਮੇਂ ਦੇ ਹੱਥੋਂ ਸਤਾਇਆ ਗਿਆ ਡਾਕਟਰ ਇਕਬਾਲ। ਦੇਸ਼ ਦੀ ਬਹੁਗਿਣਤੀ ਨੇ ਇਸ ਹੱਦ ਤੱਕ ਪਰੇਸ਼ਾਨ ਕੀਤਾ, ਉਹਦੀ ਜ਼ਮੀਰ ਨੂੰ ਚਕਨਾਚੂਰ ਕੀਤਾ, ਉਹਨੂੰ ਦਿਮਾਗੀ ਤੌਰ ਤੇ ਇਤਨੀ ਸੱਟ ਪਹੁੰਚਾਈ। ਉਸੇ ਕੌਮੀ ਤਰਾਨੇ ਦੇ ਲਿਖਾਰੀ ਨੇ ਇੱਕ ਦੂਜਾ ਸ਼ੇਰ ਲਿਖਿਆ। ਉਹ ਪਤਾ ਕੀ ਉਹ ਸ਼ੇਰ ਹੈ ਇਹ: ਮੁੱਦतें ਗੁਜ਼ਰੀ हैं ਇਤਨੀ ਰੰਜੋ ਗਮ ਸਹਤੇ ਹੁਏ, ਸ਼ਰਮ ਸੀ ਆਤੀ ਹੈ ਇਸ ਵਤਨ ਕੋ ਵਤਨ ਕਹਤੇ ਹੁਏ। ਉਸਨੇ ਉਹੀ ਸ਼ਾਇਰ ਜਿਸਨੇ ਤਰਾਨਾ ਲਿਖਿਆ ਕਿ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਉਹੀ ਸ਼ਾਇਰ ਕਹਿੰਦਾ ਹੈ ਸ਼ਰਮ ਸੀ ਆਤੀ ਹੈ ਇਸ ਵਤਨ ਕੋ ਵਤਨ ਕਹਤੇ ਹੋਏ। ਸੋਚਣਾ ਪਏਗਾ, ਹਿੰਦੁਸਤਾਨ ਦੇ ਸੰਬੰਧ ਵਿੱਚ, ਇਸ ਦੇਸ਼ ਦੇ ਸੰਬੰਧ ਵਿੱਚ ਇਤਨੀ ਪਾਇਦਾਰ ਨਜ਼ਮ ਲਿਖਣ ਵਾਲਾ, ਇਤਨਾ ਮਹਾਨ ਕੌਮੀ ਤਰਾਨਾ ਲਿਖਣ ਵਾਲਾ, ਜਿਹਨੂੰ ਹਰ ਬੱਚੇ ਨੇ ਕੰਠ ਕਰ ਲਿਆ, ਹਰ ਸਕੂਲ ਦੇ ਗਾਇਨ ਕੀਤਾ ਜਾਂਦਾ ਰਿਹਾ, ਹਰ ਹਿੰਦੁਸਤਾਨੀ ਨੇ ਬੜੇ ਫਖਰ ਦੇ ਨਾਲ ਉਸ ਤਰਾਨੇ ਨੂੰ ਗਾਇਨ ਕੀਤਾ ਤੇ ਯਾਦ ਕੀਤਾ, ਤੇ ਉਹੀ ਮਹਾਨ ਸ਼ਾਇਰ ਬਿਲਕੁਲ ਬਦਲ ਗਿਆ। ਉਹਦੇ ਵਿਚਾਰ ਬਦਲ ਗਏ, ਉਹਦੀ ਸੋਚਣੀ ਬਦਲ ਗਈ, ਉਹਦਾ ਨੁਕਤਾ ਨਿਗਾਹ ਬਦਲ ਗਿਆ। ਔਰ ਉਹ ਕਹਿੰਦਾ, ਮੁੱਦतें ਗੁਜ਼ਰੀ ਹੈ ਇਤਨੀ ਰੰਜੋ ਗਮ ਸਹਤੇ ਹੁਏ, ਸ਼ਰਮ ਸੀ ਆਤੀ ਹੈ ਇਸ ਵਤਨ ਕੋ ਵਤਨ ਕਹਤੇ ਹੁਏ। ਬਈ ਕਿਉਂ? ਉਹਦੇ ਨਾਲ ਜੋ ਵਧੀਕੀਆਂ ਹੋਈਆਂ ਉਹ ਉਹ ਜਾਣੇ, ਆਪਾਂ ਨਹੀਂ ਖੋਲਣੀ। ਇਸ ਵਕਤ ਖੋਲਣ ਦਾ ਸਮਾਂ ਵੀ ਨਹੀਂ ਤੇ ਖੋਲਣ ਦਾ ਮਾਹੌਲ ਵੀ ਨਹੀਂ।
ਪਰ ਖਿਮਾ ਕਰਨੀ, ਅਸੀਂ ਇਸ ਦੇਸ਼ ਤੇ ਮਾਣ ਕੀਤਾ ਔਰ ਮਾਣ ਕਰਦੇ ਰਹੇ, ਬੜੀ ਮੁੱਦਤ ਤੋਂ ਮਾਣ ਕਰਦੇ ਰਹੇ। ਇਤਨਾ ਮਾਣ ਕੀਤਾ ਕਿ ਦੇਸ਼ ਦੀ ਰੱਖਿਆ ਦੀ ਖਾਤਰ ਗੁਰੂਆਂ ਨੇ ਆਪਣੇ ਸੀਸ ਭੇਟ ਕੀਤੇ, ਗੁਰੂਆਂ ਦੇ ਬੱਚੇ ਸ਼ਹੀਦ ਹੋਏ, ਬੜੇ ਬੜੇ ਸਿੱਖ ਬ੍ਰਹਮ ਗਿਆਨੀ ਔਰ ਸੰਤ ਮਹਾਤਮਾ ਕਦਮ ਕਦਮ ਦੇ ਉੱਤੇ ਦੇਸ਼ ਤੇ ਦੇਸ਼ ਦੀ ਸੰਸਕ੍ਰਿਤੀ ਦੀ ਰੱਖਿਆ ਲਈ ਕੁਰਬਾਨੀਆਂ ਦਿੰਦੇ ਰਹੇ ਔਰ ਇਹ ਸਿਲਸਿਲਾ ਕਾਫੀ ਲੰਬੇ ਸਮੇਂ ਤੱਕ ਜਾਰੀ ਰਿਹਾ। ਇਕਬਾਲ ਨੂੰ ਪਤਾ ਨਹੀਂ ਕੀ ਚੋਟ ਲੱਗੀ, ਉਸਨੇ ਆਖ ਦਿੱਤਾ, ਹੁਣ ਮੈਨੂੰ ਸ਼ਰਮ ਆਉਂਦੀ ਹੈ ਕਿ ਮੈਂ ਇਹ ਆਖਾਂ ਕਿ ਇਹ ਦੇਸ਼ ਮੇਰਾ ਹੈ, ਮੈਨੂੰ ਸ਼ਰਮ ਆਉਂਦੀ ਹੈ। ਤੇ ਖਿਮਾ ਕਰਨੀ, ਜੋ ਕੁਝ ਹੋਇਆ ਅੱਜ ਤੱਕ ਕਰੀਬਨ ਕਰੀਬਨ ਮੈਂ 5-7 ਦਿਨ ਪਹਿਲੇ ਹੀ ਸ਼ਾਇਦ ਕਲਕੱਤੇ ਵਿੱਚ ਪੜ੍ਹ ਰਿਹਾ ਸੀ ਕਿ ਸਿੱਖ ਜਿਹੜਾ ਹੈ ਇਹ ਸਿਆਸੀ ਵਧੀਕੀਆਂ ਤੇ ਬਰਦਾਸ਼ਤ ਕਰ ਲੈਂਦਾ ਹੈ, ਕਰ ਲੈਂਦਾ। 40 ਸਾਲ ਤੋਂ ਅਸੀਂ ਬਰਦਾਸ਼ਤ ਕਰਦੇ ਆਏ। ਤੁਸੀਂ ਕਿਸੇ ਸਿੱਖ ਨੂੰ ਫੌਜ ਦੇ ਸਭ ਤੋਂ ਉੱਚਾ ਰੁਤਬਾ ਨਹੀਂ ਦੇਣਾ, ਚਲੋ ਨਾ ਸਹੀ, ਬਰਦਾਸ਼ਤ ਕੀਤਾ। ਤੁਸੀਂ ਬੇਸ਼ਤਰ ਗੱਡੀਆਂ ਦੇ ਨਾਂ ਆਪਣੇ ਤੀਰਥਾਂ ਤੇ ਰੱਖੇ, Ganga Jamuna express, Gomti express, Vishwanath Kashi express, Geetanjali express, Sangam express, Vishwanath Kashi ਤੋਂ ਬਾਅਦ ਫਿਰ ਇਹਨਾਂ ਨੇ ਜਗਨਨਾਥਪੁਰੀ ਐਕਸਪ੍ਰੈਸ ਤੇ ਫਿਰ ਸੋਮਨਾਥ ਮੇਲ ਪਈ ਚੱਲਦੀ ਹੈ ਅਹਿਮਦਾਬਾਦ ਤੋਂ ਲੈ ਕੇ ਵੈਰਾਵਲ ਤੱਕ। ਅਨੇਕਾਂ ਗੱਡੀਆਂ ਜਿਨ੍ਹਾਂ ਦੇ ਇਹਨਾਂ ਨੇ ਆਪਣੇ ਤੀਰਥਾਂ ਦੇ ਨਾਮ ਦਿੱਤੇ, ਉਹ ਗੱਡੀਆਂ ਦੇ ਨਾਂ ਰੱਖੇ ਨੇ, ਗੱਡੀਆਂ ਚੱਲ ਰਹੀਆਂ ਨੇ। ਇਹਨਾਂ ਦੀਆਂ ਗਾਲਬਨ ਜੋ ਮੇਰੀ ਗਿਣਤੀ ਚ ਆਈਆਂ 28 ਗੱਡੀਆਂ ਨੇ ਜੋ ਤੀਰਥਾਂ ਦੇ ਨਾਂ ਦੇ ਉੱਤੇ ਚੱਲ ਰਹੀਆਂ ਨੇ। ਤੇ ਇੱਕ ਗੱਡੀ ਵੀ ਕਿਸੇ ਸਿੱਖ ਤੀਰਥ ਦੇ ਨਾਮ ਦੇ ਉੱਤੇ ਨਹੀਂ ਚੱਲ ਰਹੀ ਸੀ। ਇਹ ਵਧੀਕੀ ਵੀ ਸਾਨੂੰ ਬਰਦਾਸ਼ਤ, ਚਲੋ ਕੋਈ ਗੱਲ ਨਹੀਂ। ਐਲਾਨ ਕੀਤਾ ਸੀ ਇਹਨਾਂ ਨੇ ਕਿ ਅਸੀਂ ਗੋਲਡਨ ਟੈਂਪਲ ਐਕਸਪ੍ਰੈਸ ਚਲਾਵਾਂਗੇ, ਸਵਰਨ ਮੰਦਰ ਐਕਸਪ੍ਰੈਸ ਚਲਾਵਾਂਗੇ। ਪਰ ਖਿਮਾ ਕਰਨੀ, ਜਦੋਂ ਗੱਡੀ ਇੱਥੇ ਅੰਮ੍ਰਿਤਸਰ ਪਹੁੰਚੀ ਸੀ ਉਸਦਾ ਨਾਂ ਸੀ ਟਾਟਾ ਨਗਰ ਐਕਸਪ੍ਰੈਸ, ਕੋਈ ਸਵਰਨ ਮੰਦਰ ਐਕਸਪ੍ਰੈਸ ਨਹੀਂ। ਤੇ ਮੈਨੂੰ ਹੈਰਾਨ ਹੋਈ ਖਾਸ ਕਰਕੇ ਉਸ ਗੱਡੀ ਦਾ ਨਾਂ ਦੇਖ ਕੇ ਵੀ ਜਿਹੜੇ ਇੱਕ ਗੱਡੀ ਦਾ ਨਾਂ ਸਵਰਨ ਮੰਦਰ ਬਰਦਾਸ਼ਤ ਨਹੀਂ ਕਰ ਸਕਦੇ, ਇਹ ਦੁਸ਼ਟ ਸਵਰਨ ਮੰਦਰ ਨੂੰ ਕਿਸ ਤਰ੍ਹਾਂ ਬਰਦਾਸ਼ਤ ਕਰਨਗੇ।
ਇੱਕ ਨਾਮ ਹੀ ਨਹੀਂ ਬਰਦਾਸ਼ਤ ਕਰ ਸਕਦੇ। ਗੋਲਡਨ ਟੈਂਪਲ ਐਕਸਪ੍ਰੈਸ, ਇਹ ਬਰਦਾਸ਼ਤ ਨਹੀਂ ਹੋਇਆ। ਅਸੀਂ ਕਦੀ ਨਹੀਂ ਇਤਰਾਜ਼ ਕੀਤਾ ਵੀ ਤੁਸੀਂ ਗੰਗਾ ਜਮਨਾ ਐਕਸਪ੍ਰੈਸ ਕਿਉਂ ਚਲਾਈ ਹੋਈ ਹੈ, ਸੰਗਮ ਐਕਸਪ੍ਰੈਸ ਕਿਉਂ ਚਲਾਈ ਹੋਈ ਹੈ, ਵਿਸ਼ਵਨਾਥ ਕਾਸ਼ੀ ਐਕਸਪ੍ਰੈਸ ਕਿਉਂ ਚਲਾਈ ਹੋਈ ਹੈ, ਔਰ ਤੁਸੀਂ ਗੀਤਾਂਜਲੀ ਐਕਸਪ੍ਰੈਸ, ਜਗਨਨਾਥਪੁਰੀ ਐਕਸਪ੍ਰੈਸ, ਸੋਮਨਾਥ ਮੇਲ ਚਲਾਈ ਹੋਈ ਹੈ। ਕੋਈ ਅਨੇਕਾਂ ਗੱਡੀਆਂ ਤੀਰਥਾਂ ਦੇ ਨਾਂ ਦੇ ਉੱਤੇ ਚੱਲ ਰਹੀਆਂ, ਨਹੀਂ ਚਲੀ ਇੱਕ ਗੱਡੀ ਸਵਰਨ ਮੰਦਰ ਐਕਸਪ੍ਰੈਸ ਦੇ ਨਾਂ ਤੇ। ਅਸੀਂ ਇਹ ਵਧੀਕੀ ਬਰਦਾਸ਼ਤ ਕਰ ਲਈ, ਸਹਿਨ ਕਰ ਲਿਆ, ਬਰਦਾਸ਼ਤ ਕਰ ਲਿਆ। ਔਰ ਇਸ ਤਰ੍ਹਾਂ ਦੀਆਂ ਸਿਆਸੀ ਵਧੀਕੀਆਂ ਨੂੰ ਜੋ ਹੁਣ ਗਿਣਨ ਲੱਗੀ ਹੈ ਤਾਂ ਮੇਰੇ ਖਿਆਲ ਗਿਣਤੀ ਮੁੱਕ ਜਾਣੀ ਹੈ, ਹਿੰਸੇ ਮੁੱਕਣੇ ਨੇ, ਵਧੀਕੀਆਂ ਨਹੀਂ ਮੁੱਕਣੀਆਂ ਇਹਨਾਂ ਦੀ। ਇੰਨੀਆਂ ਵਧੀਕੀਆਂ ਇਹਨਾਂ ਨੇ 35-40 ਸਾਲ ਵਿੱਚ ਕੀਤੀਆਂ। ਮੈਂ ਉਹ ਮੈਗਜ਼ੀਨ ਪੜ੍ਹ ਰਿਹਾ ਸੀ, ਉਹਦੇ 'ਚ ਲਿਖਿਆ ਸੀ ਜਿਹੜਾ ਸਿੱਖ ਹੈ ਇਹ ਸਿਆਸੀ ਵਧੀਕੀ ਤੇ ਬਰਦਾਸ਼ਤ ਕਰ ਸਕਦਾ ਹੈ, ਧਾਰਮਿਕ ਵਧੀਕੀ ਨਹੀਂ ਬਰਦਾਸ਼ਤ ਕਰ ਸਕਦਾ। ਜਦ ਧਰਮ ਧਾਰਮਿਕ ਤੌਰ ਤੇ ਇਹਦੇ ਨਾਲ ਵਧੀਕੀ ਹੋਵੇਗੀ ਇਹ ਕੁਰਬਾਨ ਹੋਵੇਗਾ, ਇਹ ਮਿਟੇਗਾ, ਇਹ ਨਿਛਾਵਰ ਹੋਵੇਗਾ। ਤੋ ਖਿਮਾ ਕਰਨੇ, ਸਰੇ ਆਮ ਚੌਕ ਦੇ ਸਿੱਖ ਕੌਮ ਦੀ ਪੱਗ ਲਾਹ ਕੇ ਰੱਖ ਦਿੱਤੀ ਗਈ। ਔਰ ਔਰੰਗਜ਼ੇਬ ਹਿੰਦੂ ਧਰਮ ਨੂੰ ਸ਼ਰਮਸਾਰ ਕਰਨ ਲਈ ਜਨੇਊ ਉਤਾਰਦਾ ਸੀ, ਇਹਨਾਂ ਨੇ ਸਾਨੂੰ ਸ਼ਰਮਸਾਰ ਕਰਨ ਲਈ ਸਾਡੀਆਂ ਕਿਰਪਾਨਾਂ ਉਤਾਰੀਆਂ ਔਰ ਹਰ ਥਾਂ ਤੇ ਬੇਇੱਜ਼ਤ ਕੀਤਾ ਤੇ ਸ਼ਰਮਸਾਰ ਕੀਤਾ। ਇਕਬਾਲ ਨੇ ਪਤਾ ਨਹੀਂ ਕਿਸ ਸ਼ਰਮਸਾਰੀ ਦੇ ਤਹਿਤ ਇਹ ਆਖਿਆ ਸੀ, ਹੁਣ ਮੈਨੂੰ ਸ਼ਰਮ ਆਉਂਦੀ ਹੈ। ਖਿਮਾ ਕਰਨੀ, ਸਾਰੇ ਦੀਆਂ ਅੱਖਾਂ ਨੇ ਮਨਜ਼ਰ ਦੇਖ ਲਿਆ ਅਕਾਲ ਤਖਤ ਦਾ ਔਰ ਹਜ਼ਾਰਾਂ ਸਿੰਘਾਂ ਨਾਲ ਜੋ ਬੀਤੇ ਹੈ। ਔਰ ਆਪਣੀ ਦੁਸ਼ਟ ਕਾਨਫਰੰਸ ਕਰੋ ਕਿ ਤੁਸੀਂ ਇੱਕ ਇੱਕ ਹਜ਼ਾਰ ਰੁਪਇਆ ਇੱਕ ਇੱਕ ਬੰਦੇ ਨੂੰ ਵੀ ਦਿਓ, ਆਉਣ ਜਾਣ ਦਾ ਕਿਰਾਇਆ ਵੀ ਕਰੋ, ਪਰ ਸੱਚ ਦਾ ਸੰਮੇਲਨ ਹੋਵੇ, ਧਾਰਮਿਕ ਸੰਮੇਲਨ ਹੋਵੇ ਤੇ ਤੁਸੀਂ ਚਾਰੋਂ ਪਾਸੇ ਰਸਤੇ ਰੋਕ ਦਿਓ ਤਾਂ ਕਹਿਣਾ ਹੀ ਪਏਗਾ, ਸ਼ਰਮ ਸੀ ਆਤੀ ਹੈ ਇਸ ਵਤਨ ਕੋ ਵਤਨ ਕਹਤੇ ਹੋਏ। ਇਸ ਘਰ ਨੂੰ, ਉਸ ਘਰ ਨੂੰ ਆਪਣਾ ਘਰ ਕਿਸ ਤਰ੍ਹਾਂ ਆਖੀਏ ਕਿ ਘਰ ਦੇ 'ਚ ਹੀ ਕੋਈ ਸਾਡੀ ਪੱਗ ਲਾਹ ਛੱਡੇ। ਮੈਂ ਪੜ੍ਹ ਰਿਹਾ ਸੀ ਯੂਨਾਨ ਦੇ ਪ੍ਰਸਿੱਧ ਦਾਰਸ਼ਨਿਕ ਸੰਤ ਸੁਕਰਾਤ ਦੇ ਕੁਝ ਬੋਲ। ਅੱਜ ਤੋਂ 2500 ਸਾਲ ਪਹਿਲੇ ਏਥਨ ਦੇ ਇੱਕ ਬੜਾ ਪ੍ਰਸਿੱਧ ਦਾਰਸ਼ਨਿਕ ਹੋ ਗੁਜ਼ਰਿਆ।
ਇਹ ਕਹਿੰਦਾ ਹੈ ਕਿ ਸਮਾਜ ਦੇ ਸਤਾਏ ਹੋਏ ਮਨੁੱਖ ਚਿੰਤਕ ਹੋ ਜਾਂਦੇ ਨੇ, ਘਰੇਲੂ ਝਗੜਿਆਂ ਦੇ ਸਤਾਏ ਹੋਏ ਮਨੁੱਖ ਸੰਤ ਹੋ ਜਾਂਦੇ ਨੇ, ਫਕੀਰ ਹੋ ਜਾਂਦੇ ਨੇ। ਉਹਦਾ ਆਪਣਾ ਅਨੁਭਵ, ਉਹਨੇ ਗੱਲ ਕਹੀ ਹੈ ਤੇ ਮੈਨੂੰ ਤੇ ਇੰਝ ਲੱਗਦਾ ਬਾਬੇ ਨੇ ਵੀ ਇਹ ਸਹਿਮਤੀ ਪ੍ਰਗਟਾਈ ਹੈ ਗੁਰੂ ਨਾਨਕ ਦੇਵ ਜੀ ਨੇ। ਧੂੰਅਰ ਤਾਪ ਗੇਰੀ ਕੇ ਬਸਤਾ, ਅਪਦਾ ਕਾ ਮਾਰਾ ਗ੍ਰਹਿ ਤੇ ਨਸਦਾ। ਘਰ ਦੇ ਵਿੱਚ ਕੋਈ ਅਪਦਾ ਹੈ, ਵਿਪਤਾ ਪੈ ਗਈ, ਪਤਨੀ ਮਰ ਗਈ, ਜਾਂ ਮੁੰਡਾ ਇਕਲੌਤਾ ਸੀ ਚਲਾਣਾ ਕਰ ਗਿਆ, ਜਾਂ ਦੀਵਾਲੀਆ ਹੋ ਗਿਆ, ਜਾਂ ਘਰ ਦੇ ਕਲੇਸ਼ ਹੈ, ਝਗੜਾ ਹੈ, ਕਹਿੰਦੇ ਚਲੋ ਹੁਣ ਸੰਤ ਬਣੋ, ਫਕੀਰ ਬਣੋ। ਤੇ ਘੁੰਮਦਿਆਂ ਫਿਰਦਿਆਂ ਦੇਸ਼ ਦੇ ਜਦੋਂ ਮੈਨੂੰ ਕੋਈ ਕਹਿੰਦਾ ਨਾ ਮਸਕੀਨ ਜੀ ਹੁਣ ਤੇ ਸਾਡੇ ਨਾਲ ਵਿਚਰਨ ਨੂੰ ਜੀ ਕਰਦਾ, ਮੈਂ ਪੁੱਛ ਲੈਣਾ ਮੈਂ ਘਰ ਬਾਰ ਤੇ ਖੈਰ ਖੈਰੀਅਤ ਨਾਲ ਹੈ ਨਾ, ਘਰੋਂ ਤੇ ਔਖਾ ਨਹੀਂ ਨਾ ਕੋਈ, ਕਿਉਂਕਿ ਸਾਡੇ ਨਾਲ ਰੋਜ਼ ਹੁਣ ਸਫ਼ਰ ਜਿਹੜਾ ਤਿਆਰ ਹੋਣ ਨੂੰ ਰਾਜ਼ੀ ਹੈ ਤੇ ਰੋਜ਼ ਔਕੜਾਂ ਝੇਲਣ ਨੂੰ ਰਾਜ਼ੀ ਹੈ, ਇਹਦਾ ਮਤਲਬ ਇਸ ਔਕੜਾਂ ਨਾਲੋਂ ਘਰ ਦੇ ਜ਼ਿਆਦਾ ਔਕੜਾਂ ਤਾਂ ਹੀ ਜੋ ਹੈ ਚੱਲਣ ਨੂੰ ਕਹਿੰਦਾ ਪਿਆ, ਵਰਨਾ ਕਾਹਨੂੰ ਆਖੇਗਾ ਧੂੰਅਰ ਤਾਪ ਗੇਰੀ ਕੇ ਬਸਦਾ, ਅਪਦਾ ਕਾ ਮਾਰਾ ਗ੍ਰਹਿ ਤੇ ਨਸਦਾ। ਘਰੋਂ ਨਸਦਾ ਬੰਦਾ ਉਦੋਂ ਜਦ ਘਰ ਦੇ ਕੋਈ ਅਪਦਾ, ਘਰ ਦੇ ਜੋ ਹੈ ਕੋਈ ਵਿਪਤਾ ਹੈ। ਤੋ ਸੁਕਰਾਤ ਕਹਿੰਦਾ ਹੈ ਘਰੇਲੂ ਝਗੜਿਆਂ ਦਾ ਸਤਾਇਆ ਹੋਇਆ ਮਨੁੱਖ, ਸਮਝ ਲੈਣਾ ਉੱਥੇ ਘਰੇਲੂ ਔਕੜਾਂ ਬਹੁਤ ਜ਼ਿਆਦਾ, ਉਹ ਆਪਣਾ ਉਸਦਾ ਢੰਗ, ਉਸਦਾ ਆਪਣਾ ਤਜਰਬਾ। ਤੇ ਜਿੱਥੇ ਚਿੰਤਕ ਬਹੁਤ ਮਿਲਣ, ਦਾਰਸ਼ਨਿਕ ਬਹੁਤ ਮਿਲਣ, ਇਸ ਦੇਸ਼ ਨੇ ਦਾਰਸ਼ਨਿਕ ਬਹੁਤ ਪੈਦਾ ਕੀਤੇ ਨੇ, ਕਿਉਂਕਿ ਇਹ ਦੇਸ਼ ਸਮਾਜ ਦਾ ਬਹੁਤ ਸਤਾਇਆ ਹੋਇਆ ਹੈ। ਕਿਤਨੀਆਂ ਸਮਾਜ ਦੀਆਂ ਕੁਰੀਤੀਆਂ ਇੱਥੇ ਰਾਇਜ ਔਰ ਮੋਰ ਧਰਮ ਦੀ ਲਾ ਕੇ, ਖੈਰ ਮੁਖਤਸਰ ਮੈਂ ਅਰਜ਼ ਕਰਾਂ। ਪਰ ਉਹ ਕਹਿੰਦਾ ਜਿੱਥੇ ਵਿਦਰੋਹੀ ਜ਼ਿਆਦਾ ਹੋਵਣ, ਆਤੰਕਵਾਦੀ ਜ਼ਿਆਦਾ ਹੋਣ, ਬਾਗੀ ਜ਼ਿਆਦਾ ਹੋਣ, ਸਮਝ ਲੈਣਾ ਉਹ ਹਕੂਮਤ ਦੇ ਸਤਾਏ ਹੋਏ ਨੇ, ਵਧੀਕੀ ਹੋਈ ਹੈ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। 2 ਸਾਲ ਤੋਂ ਬੜੇ ਸ਼ਾਂਤਮਈ ਢੰਗ ਨਾਲ ਇਹ ਕੌਮ ਇਨਸਾਫ ਮੰਗਦੀ ਰਹੀ ਤੇ ਇਨਸਾਫ ਮੰਗਣ ਦੀ ਥਾਂ ਤੇ ਇਹਨਾਂ ਨੂੰ ਜੇਲ੍ਹਾਂ ਵਿੱਚ ਭਰ ਭਰ ਕੇ ਠੂਸਿਆ ਗਿਆ। ਤਰ੍ਹਾਂ ਤਰ੍ਹਾਂ ਦੇ ਇਹਨਾਂ ਤੇ ਤਸ਼ੱਦਦ ਤੇ ਤਰ੍ਹਾਂ ਤਰ੍ਹਾਂ ਦਾ ਇਹਨਾਂ ਦੇ ਉੱਤੇ ਜੋ ਹੈ ਜ਼ਬਰ ਔਰ ਹੋਰ ਅਨੇਕਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ। ਤੇ ਖਿਮਾ ਕਰਨੇ ਸੁਕਰਾਤ ਤੇ ਐਸਾ ਕਹਿੰਦਾ ਹੈ ਕਿ 6 ਮਹੀਨੇ ਲਗਾਤਾਰ ਅਗਰ ਕੋਈ ਮਨੁੱਖ ਸਮਾਜ ਤੋਂ, ਹਕੂਮਤ ਤੋਂ ਲਗਾਤਾਰ ਨਿਰਾਸ਼ ਹੋਇਆ ਤੇ ਉਹਦੇ ਅੰਦਰ ਸੋਚਣ ਸ਼ਕਤੀ ਪੈਦਾ ਹੋ ਜਾਏਗੀ, ਬਾਗਿਆਨਾ ਤਬੀਅਤ ਉਜਾਗਰ ਹੋ ਜਾਏਗੀ।
ਪਰ ਖਿਮਾ ਕਰਨੀ, ਸਾਡੇ ਅੰਦਰ ਬਾਗੀਆਨਾ ਤਬੀਅਤ ਉਜਾਗਰ ਹੋਈ 2 ਸਾਲ ਤੋਂ ਬਾਅਦ। ਅਸੀਂ ਕਹਿ ਸਕਦੇ ਹਾਂ ਸੁਕਰਾਤ ਜੋ ਤੂੰ ਲਿਖਿਆ ਹੈ ਉਹਦੇ ਨਾਲੋਂ ਸਾਡੇ ਅੰਦਰ ਸ਼ਾਂਤੀ ਜ਼ਿਆਦਾ ਹੈ, ਸਾਡੇ ਅੰਦਰ ਬਰਦਾਸ਼ਤ ਦਾ ਮਾਦਾ ਜ਼ਿਆਦਾ ਹੈ, ਅਸੀਂ ਜ਼ਿਆਦਾ ਸਹਿਨ ਕਰ ਸਕਦੇ ਹਾਂ, ਅਸੀਂ ਜ਼ਿਆਦਾ ਬਰਦਾਸ਼ਤ ਕਰ ਸਕਦੇ ਹਾਂ। ਔਰ ਸਾਡੇ ਗੁਰੂ ਸਾਹਿਬਾਨ ਨੇ ਐਸਾ ਕਰਕੇ ਦਿਖਾਇਆ। ਮੈਂ ਇਤਿਹਾਸਕ ਵਾਕਿਆ ਤੁਹਾਡੇ ਸਾਹਮਣੇ ਰੱਖਾਂ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਆਪਣਾ ਹੀ ਲਿਖਤ ਹੈ। ਬੰਗਾਣੀ ਦੀ ਯੁੱਧ, ਹਿਮਾਚਲ ਪ੍ਰਦੇਸ਼ ਦਾ ਸਾਕਿਆ, ਬਾਈ ਧਾਰ ਦੇ ਰਾਜਿਆਂ ਦੇ ਉਸ ਵਕਤ ਦੇ ਮੁਖੀ ਹਰੀ ਚੰਦ ਹੰਡੂਰੇ ਨੇ ਸਤਿਗੁਰਾਂ ਨੂੰ ਘੇਰ ਲਿਆ। ਤੇ ਹਰੀ ਚੰਦ ਕਹਿੰਦਾ ਵੀ ਸੈਨਾ ਨੂੰ ਬਾਅਦ ਚ ਲੜਾਵਾਂਗੇ, ਆਪਾਂ ਹੀ ਦੋ ਦੋ ਹੱਥ ਕਰ ਲਈਏ, ਪਹਿਲੇ ਦੇਖ ਲਈਏ ਤੁਹਾਡੀ ਸੂਰਮਤਾਈ ਕਿੰਨੀ ਹੈ। ਤੇ ਸਤਿਗੁਰ ਕਹਿਣ ਲੱਗੇ ਠੀਕ ਹੈ, ਜਿਵੇਂ ਤੇਰੀ ਵਿਚਾਰ। ਔਰ ਇਹ ਵਿਚਿੱਤਰ ਨਾਟਕ ਦੀ ਸਾਰੀ ਵਿਚਾਰਧਾਰਾ ਜੋ ਸਤਿਗੁਰ ਨੇ ਆਪ ਲਿਖੀ। ਤੇ ਹਰੀ ਚੰਦ ਕਹਿੰਦਾ ਮਹਾਰਾਜ ਤੁਹਾਨੂੰ ਪਤਾ ਹੈ ਕਿ ਅੱਜ ਤੱਕ ਮੇਰਾ ਤੀਰ ਕਤਈ ਖਤਾ ਨਹੀਂ ਗਿਆ। ਸਤਿਗੁਰ ਕਹਿੰਦੇ ਨੇ ਸੁਣਿਆ। ਤੇ ਹਰੀ ਚੰਦ ਕਹਿਣ ਲੱਗਾ ਮਹਾਰਾਜ ਇਹ ਵੀ ਤੁਹਾਨੂੰ ਪਤਾ ਹੈ ਕਿ ਮੇਰੇ ਨਾਮ ਤੋਂ ਹੀ ਮੇਰੇ ਵੈਰੀ ਕੰਬਦੇ ਨੇ, ਨਾਮ ਤੋਂ। ਸਤਿਗੁਰ ਕਹਿੰਦੇ ਨੇ ਸੁਣਿਆ। ਤੇ ਹਰੀ ਚੰਦ ਕਹਿੰਦਾ ਅੱਛਾ ਇਹ ਸਭ ਕੁਝ ਸੁਣਿਆ ਤਾਂ ਠੀਕ, ਹੁਣ ਤੁਸੀਂ ਵਾਰ ਕਰੋ, ਮੈਂ ਤੁਹਾਨੂੰ ਵਾਰ ਕਰਨ ਦਾ ਮੌਕਾ ਦੇਵਾਂ। ਸਤਿਗੁਰ ਕਹਿੰਦੇ ਨਹੀਂ, ਮੈਂ ਪਹਿਲੇ ਸੰਤ ਹਾਂ, ਸਿਪਾਹੀ ਬਾਅਦ ਦੇ, ਮੈਂ ਪਹਿਲੇ ਸਿੱਖ ਹਾਂ, ਸਿੰਘ ਬਾਅਦ ਦੇ। ਮੈਂ ਸਵੇਰੇ ਅਰਜ਼ ਕੀਤੀ ਹੈ, ਸਾਡੇ ਦੋ ਨਾਮ ਨੇ, ਸਿੱਖ ਤੇ ਸਿੰਘ। ਸਿੱਖ ਨਾਮ ਦਿੱਤਾ ਸਾਨੂੰ ਗੁਰੂ ਨਾਨਕ, ਗੁਰੂ ਅੰਗਦ ਦੇਵ ਜੀ ਮਹਾਰਾਜ ਨੇ, ਗੁਰੂ ਅਮਰਦਾਸ ਜੀ ਨੇ, ਨੌ ਪਾਤਸ਼ਾਹੀਆਂ ਨੇ ਸਾਨੂੰ ਨਾਮ ਦਿੱਤਾ ਹੈ ਸਿੱਖ। ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਤਖੱਲੁਸ ਦਿੱਤਾ ਹੈ ਸਿੰਘ। ਸਿੱਖ ਸਾਡਾ ਨਾਮ ਹੈ, ਸਿੰਘ ਸਾਡਾ ਤਖੱਲੁਸ ਹੈ, ਉਪਨਾਮ ਹੈ, ਸਰਨੇਮ ਹੈ। ਤੇ ਅਸੀਂ ਸਾਰੀ ਦੁਨੀਆ ਦੇ ਵਿੱਚ ਇਹਨਾਂ ਦੋ ਨਾਮਾਂ ਨਾਲ ਜਾਣੇ ਜਾਂਦੇ ਹਾਂ, ਪਹਿਚਾਣੇ ਜਾਂਦੇ ਹਾਂ। ਸਿੱਖ ਹੋਣਾ ਸਾਡਾ ਸੰਤ ਹੋਣਾ ਹੈ, ਸਿੰਘ ਹੋਣਾ ਸਾਡਾ ਸਿਪਾਹੀ ਹੋਣਾ ਹੈ। ਤੇ ਮੈਂ ਸਵੇਰੇ ਅਰਜ਼ ਕੀਤੀ ਸੀ, ਸੰਤ ਜਿਹੜਾ ਹੈ ਉਹ ਗ੍ਰੰਥ ਦੀ ਪੂਜਾ ਕਰਦਾ ਹੈ ਤੇ ਜਿਹੜਾ ਸਿਪਾਹੀ ਹੈ ਉਹ ਸ਼ਸਤਰ ਦੀ ਪੂਜਾ ਕਰਦਾ ਹੈ। ਇਸ ਵਾਸਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਦੇ ਕਰੀਬਨ ਕਰੀਬਨ ਇਤਿਹਾਸਕ ਸਥਾਨਾਂ ਦੇ ਸ਼ਸਤਰ ਰੱਖੇ, ਤਾਂ ਕਿ ਗ੍ਰੰਥ ਨੂੰ ਵੀ ਮੱਥਾ ਟੇਕੀਏ ਤੇ ਸ਼ਸਤਰ ਨੂੰ ਵੀ ਮੱਥਾ ਟੇਕੀਏ। ਸਿਪਾਹੀ ਦਾ ਗੁਰੂ ਪੀਰ ਕੌਣ ਹੈ? ਸ਼ਸਤਰ। ਤੇ ਸੰਤ ਦਾ ਗੁਰੂ ਪੀਰ ਕੌਣ ਹੈ? ਗੁਰਬਾਣੀ, ਗੁਰੂ ਗ੍ਰੰਥ।
ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਸਾਫ਼ ਕਹਿ ਦਿੱਤਾ, ਸਾਹਿਬ ਸਰੋਹੀ ਸਾਹਿਤੀ ਯਹੀ ਹਮਾਰੇ ਪੀਰ। ਤੇ ਮੇਰੇ ਪੀਰ ਨੇ। ਇਹ ਤੀਰਾਂ, ਇਹ ਤਲਵਾਰ, ਇਹ ਭਾਲੇ, ਇਹ ਬਰਛੇ, ਇਹ ਤੁਪਕਾਂ, ਇਹ ਮੇਰੇ ਪੀਰ ਨੇ, ਇਹ ਮੇਰੇ ਮੁਰਸ਼ਦ ਨੇ। ਇਸ ਵਾਸਤੇ ਸਤਿਗੁਰ ਕਹਿੰਦੇ ਨੇ ਮੈਂ ਨਮਸਕਾਰ ਕਰਦਾ। ਜੈ ਜੈ ਜੈਕਾਰੰ ਸ੍ਰਿਸ਼ਟ ਉਬਾਰੰ ਮਮ ਪ੍ਰਿਤਪਾਰੰ ਜੈ ਤੇਗੰ। ਮੈਂ ਨਮਸਕਾਰ ਕਰਦਾ, ਹੇ ਤੇਗ, ਹੇ ਤਲਵਾਰ, ਮੈਂ ਤੈਨੂੰ ਮੱਥਾ ਟੇਕਦਾ। ਕਿਉਂ? ਤੂੰ ਮੇਰੀ ਮੁਰਸ਼ਦ ਹੈ, ਤੂੰ ਮੇਰਾ ਪੀਰ ਹੈ। ਤੋ ਇੱਥੇ ਸਵਾਲ ਪੈਦਾ ਹੋਵੇਗਾ ਕਿ ਸਾਡੇ ਦੋ ਗੁਰੂ ਨੇ? ਹਾਂ, ਜਦ ਸਾਡੇ ਰੂਪ ਦੋ ਨੇ ਤਾਂ ਫਿਰ ਗੁਰੂ ਵੀ ਦੋ ਨੇ। ਇਤਨੀ ਮੈਂ ਅਰਜ਼ ਕਰਾਂ, ਅਸੀਂ ਸਿਰਫ ਸਿੱਖ ਨਹੀਂ ਹਾਂ, ਅਸੀਂ ਸਿਰਫ ਸਿੰਘ ਨਹੀਂ ਹਾਂ, ਅਸੀਂ ਸਿੱਖ ਵੀ ਹਾਂ, ਅਸੀਂ ਸਿੰਘ ਵੀ ਹਾਂ, ਅਸੀਂ ਸੰਤ ਵੀ ਹਾਂ, ਅਸੀਂ ਸਿਪਾਹੀ ਵੀ ਹਾਂ। ਸਿਪਾਹੀ ਦਾ ਗੁਰੂ ਸ਼ਸਤਰ ਹੁੰਦਾ ਹੈ ਤੇ ਖਿਮਾ ਕਰਨੀ ਸੰਤ ਦਾ ਗੁਰੂ ਗੁਰਬਾਣੀ ਹੁੰਦਾ ਹੈ, ਗੁਰੂ ਹੁੰਦਾ, ਗਿਆਨ ਹੁੰਦਾ ਹੈ, ਗ੍ਰੰਥ ਹੁੰਦਾ ਹੈ। ਹਜ਼ੂਰ ਸਾਹਿਬ ਦੇ ਸ਼ਸਤਰਾਂ ਦੀ ਪੂਜਾ, ਅਨੰਦਪੁਰ ਸਾਹਿਬ ਦੇ ਸ਼ਸਤਰਾਂ ਦੀ ਪੂਜਾ, ਪਟਨੇ ਸਾਹਿਬ ਦੇ ਸ਼ਸਤਰਾਂ ਦੀ ਪੂਜਾ, ਸਦੀਆਂ ਤੋਂ ਅਸੀਂ ਸ਼ਸਤਰਾਂ ਨੂੰ ਮੱਥਾ ਟੇਕਦੇ ਆਏ ਹਾਂ। ਤੁਸੀਂ ਕਬੂਲ ਕਰ ਲਿਆ ਤੇ ਅੱਜ ਤੁਸੀਂ ਕਹਿੰਦੇ ਸ਼ਸਤਰਾਂ ਨਾਲ ਗੁਰਦੁਆਰਾ ਭ੍ਰਸ਼ਟ ਹੋ ਗਿਆ, ਤੇ ਤੁਸੀਂ ਟੈਂਕ ਚਾੜ ਕੇ ਪਵਿੱਤਰ ਕੀਤਾ ਗੁਰਦੁਆਰਾ, ਦਰਬਾਰ ਸਾਹਿਬ ਪਵਿੱਤਰ ਕੀਤਾ। ਖਿਮਾ ਕਰਨੀ, ਕਿਉਂਕਿ ਝੂਠ ਫੈਲਾਉਣ ਲਈ ਸਾਧਨ ਬੜੇ ਨੇ ਤੇ ਸੱਚ ਨੂੰ ਮੰਜ਼ਰ ਆਮ ਤੇ ਲਿਆਉਣ ਲਈ ਕੋਈ ਸਾਧਨ ਕੋਈ ਨਹੀਂ, ਕੁਛ ਵੀ ਨਹੀਂ। ਤਾਂ ਮੈਂ ਅਰਜ਼ ਕਰ ਰਿਹਾ ਸੀ, ਸਤਿਗੁਰੂ ਕਹਿਣ ਲੱਗੇ ਮੈਂ ਸੰਤ ਪਹਿਲੇ ਹਾਂ, ਸਿਪਾਹੀ ਬਾਅਦ ਹਾਂ, ਤੇ ਸੰਤ ਦਾ ਇਹ ਕੰਮ ਨਹੀਂ ਕਿ ਪਹਿਲੇ ਵਾਰ ਕਰੇ। ਹਰੀ ਚੰਦ ਤੂੰ ਵਾਰ ਕਰ। ਤੇ ਹਰੀ ਚੰਦ ਕਹਿੰਦਾ ਗੁਰੂ ਤੇ ਬੜਾ ਭੋਲਾ ਹੈ, ਬਹੁਤ ਭੋਲਾ ਹੈ, ਸਾਨੂੰ ਦੁਸ਼ਮਣ ਨੂੰ ਵਾਰ ਕਰਨ ਦਾ ਮੌਕਾ ਦਿੰਦਾ ਪਿਆ। ਸਾਰੀ ਦੁਨੀਆ ਕਹਿੰਦੀ ਪਈ ਹੈ ਕਿ ਸਿੱਖ ਕੌਮ ਬੜੀ ਭੋਲੀ ਹੈ, ਭੋਲੀ ਕੌਮ। ਤੇ ਮੈਂ ਫਿਰ ਅਰਜ਼ ਕਰਾਂ, ਭੋਲੇ ਦੀ ਪਹਿਚਾਣ ਇਹ ਆਉਂਦੀ ਹੈ ਕਿ ਉਹ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ, ਧੋਖੇਬਾਜ਼, ਛਲ ਕਪਟ ਨਹੀਂ ਹੁੰਦਾ। ਤੇ ਭੋਲਾ ਬੰਦਾ ਹੀ ਰੱਬ ਦੇ ਨੇੜੇ ਆਉਂਦਾ। ਪ੍ਰਾਪਤੀ ਭੋਲੇ ਭਾਅ ਨਾਲ ਨੇ। ਭੋਲੇ ਦਾ ਮਤਲਬ ਮੂੜ ਨਹੀਂ, ਜਿਵੇਂ ਪੰਜਾਬੀ ਚ ਕਹਿ ਦਿੰਦੇ ਨੇ ਤੂੰ ਬੜਾ ਭੋਲਾ ਹੈ। ਭੋਲੇ ਦਾ ਮਤਲਬ ਹੈ ਅੰਦਰੋਂ ਬਾਹਰੋਂ ਇੱਕ, ਜੋ ਜ਼ਬਾਨ ਤੇ ਉਹ ਦਿਲ ਦੇ, ਜੋ ਦਿਲ ਦੇ ਤੇ ਉਹ ਜ਼ਬਾਨ ਤੇ। ਭੋਲਾ ਤੇ ਭੋਲਾ ਬੰਦਾ ਸੱਚ ਦੇ ਨੇੜੇ ਆਉਂਦਾ ਹੈ, ਚਲਾਕ ਬੰਦਾ ਝੂਠ ਦੇ ਨੇੜੇ ਆਉਂਦਾ ਹੈ। ਭੋਲਾ ਬੰਦਾ ਗਿਆਨ ਦੇ ਨੇੜੇ ਆਉਂਦਾ ਹੈ, ਖਿਮਾ ਕਰਨੇ, ਤੇ ਜਿਹੜਾ ਚਤਰ ਤੇ ਚਲਾਕ ਬੰਦਾ ਉਹ ਕਠੋਰਤਾ ਤੇ ਤਸ਼ੱਦਦ ਦੇ ਨੇੜੇ ਆਉਂਦਾ ਹੈ।
ਭੋਲਾ ਧੋਖਾ ਖਾਣਾ ਜਾਣਦਾ ਹੈ, ਧੋਖਾ ਦੇਣਾ ਨਹੀਂ। ਚਲਾਕ ਧੋਖਾ ਖਾਣਾ ਨਹੀਂ ਜਾਣਦਾ, ਧੋਖਾ ਦੇਣਾ ਹੀ ਜਾਣਦਾ ਹੈ। ਤੇ ਇੱਕ ਆਲਮ ਦਾ ਕਹਿਣਾ ਹੈ, 1000 ਦਫਾ ਧੋਖਾ ਖਾ ਲੈਣ ਨਾਲੋਂ, 1000 ਦਫਾ, ਇੱਕ ਦਫਾ ਧੋਖਾ ਦੇਣ ਨਾਲੋਂ 1000 ਦਫਾ ਧੋਖਾ ਖਾ ਲੈਣਾ ਬਿਹਤਰ ਹੈ, ਚੰਗਾ ਹੈ। ਧੋਖਾ ਖਾਣਾ ਕੋਈ ਪਾਪ ਨਹੀਂ, ਧੋਖਾ ਦੇਣਾ ਪਾਪ ਹੈ। ਤੇ 35 ਸਾਲ ਤੋਂ ਤੇ ਸਾਨੂੰ ਧੋਖਾ ਹੀ ਦੇਈ ਜਾਂਦੇ ਨੇ, ਹੋਰ ਕੀ ਹੈ? ਅਸੀਂ ਬਰਦਾਸ਼ਤ ਕੀਤਾ, ਕਿਉਂ ਬਰਦਾਸ਼ਤ ਕੀਤਾ? ਭੋਲਾ। ਤੇ ਭੋਲਾ ਬੰਦਾ ਪਵਿੱਤਰ ਹੁੰਦਾ, ਚਲਾਕ ਬੰਦਾ ਦੁਸ਼ਟ ਹੁੰਦਾ ਹੈ। ਚਤਰਾਈ ਨਾ ਚਤਰ ਬੁਝ ਪਾਈਏ, ਰੇ ਜਨ ਮਨ ਮਾਧੋ ਸਿਉ ਲਾਈਏ। ਤੇ ਮੈਂ ਇਤਨੀ ਤੇ ਗੱਲ ਕਵਾਂਗਾ ਕਿ ਗੱਲਾਂ ਬਾਤਾਂ ਵਿੱਚ, ਚਲਾਕੀਆਂ ਦੇ ਅਸੀਂ ਇਹਨਾਂ ਨਾਲੋਂ ਨਹੀਂ ਜਿੱਤ ਸਕਦੇ। ਕਿਉਂ ਕਿ ਚਤਰ ਚਲਾਕ ਬੇਈਮਾਨ ਨੇ, ਅਸੀਂ ਭੋਲੇ। ਇੰਨੀ ਗੱਲ। ਭੋਲਾ ਬੰਦਾ ਸੱਚ ਦੇ ਨੇੜੇ ਆਉਂਦਾ ਹੈ, ਚਲਾਕ ਤੇ ਚਤਰ ਝੂਠ ਦੇ ਨੇੜੇ ਆਉਂਦਾ ਹੈ। ਹੋਰ ਕੀ ਹੈ? ਅਸੀਂ ਸ਼ਾਇਦ ਇਹਨਾਂ ਦਾ ਮੁਕਾਬਲਾ ਨਾ ਕਰ ਸਕੀਏ। ਜਿਸ ਤਰੀਕੇ ਨਾਲ ਧੂਆਂਧਾਰ ਇਹਨਾਂ ਦੀਆਂ ਲੇਖਣੀਆਂ, ਜਿਸ ਤਰੀਕੇ ਨਾਲ ਇਹ ਝੂਠ ਟੀਵੀ ਤੇ ਰੇਡੀਓ ਤੇ ਬੋਲਦੇ ਪਏ ਨੇ, ਸ਼ਾਇਦ ਅਸੀਂ ਇਸ ਢੰਗ ਨਾਲ ਜਵਾਬ ਜੋ ਹੈ ਨਾ ਦੇ ਸਕੀਏ। ਪਰ ਇਤਨੀ ਗੱਲ ਸਪਸ਼ਟ ਹੈ, ਨਿਰੰਕਾਰ ਪਰਿਪੂਰਨ ਪਰਮਾਤਮਾ ਦਾ ਇੱਕ ਅਟਲ ਨਿਯਮ ਹੈ ਕਿ ਆਖਰ ਝੂਠ ਨੂੰ ਕੁਮਲਾ ਕੇ ਖਤਮ ਹੋਣਾ ਪੈਂਦਾ ਹੈ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਜਿਤਨੀਆਂ ਸਰਕਾਰੀ ਬਿਲਡਿੰਗਾਂ ਨੇ, ਤਮਾਮ ਸਰਕਾਰੀ ਬਿਲਡਿੰਗਾਂ ਦੇ ਉੱਤੇ ਲਿਖਿਆ ਹੋਇਆ ਸਤਿਮੇਵ ਜਯਤੇ, ਸੱਤ ਕੀ ਸਦੀਵ ਜੀਤ ਹੋਤੀ ਹੈ। ਇਹ ਸੰਸਕ੍ਰਿਤ ਦੇ ਸ਼ਬਦ ਲਿਖੇ ਨੇ ਸਤਿਮੇਵ ਜਯਤੇ। ਇਹਦੇ ਤੇ ਮੈਂ ਹਿੰਦੀ ਵਿੱਚ ਕੁਝ ਲੇਖ ਵੀ ਲਿਖੇ ਸਨ, ਅਖਬਾਰਾਂ ਨੂੰ ਭੇਜੇ ਸਨ। ਤੇ ਇਹ ਜਿਸ ਦਿਨ ਦਾ ਅੰਮ੍ਰਿਤਸਰ ਦਾ ਵਾਕਿਆ ਹੋਇਆ, punjab ਦੇ ਵਿੱਚ ਦੁਖਦ ਘਟਨਾਵਾਂ ਘਟੀਆਂ, ਤੇ ਮੈਂ ਉਸ ਲੇਖ ਦੇ ਵਿੱਚ ਲਿਖਿਆ, ਹੁਣ ਇਹਨਾਂ ਸਰਕਾਰੀ ਇਮਾਰਤਾਂ ਤੇ ਲਿਖ ਦੇਣਾ ਚਾਹੀਦਾ ਹੈ ਝੂਠ ਮੈਂ ਜੇਬ ਤੇ, ਸੱਤ ਮੈਂ ਜੇਤੇ ਨਹੀਂ, ਹੁਣ ਝੂਠ ਮੈਂ ਜੇਤੇ। ਕਿਉਂਕਿ ਸਾਰੀ ਸਰਕਾਰ ਹੀ ਜਦ ਝੂਠ ਦੇ ਆਸਰੇ ਤੇ ਚੱਲਦੀ ਹੋਵੇ ਤੇ ਸਰਕਾਰੀ ਇਮਾਰਤਾਂ ਦੇ ਉੱਤੇ ਲਿਖ ਦੇਣਾ ਇਹ ਤੇ ਬਹੁਤ ਵੱਡਾ ਧੋਖਾ ਹੈ। ਪਰ ਇਹ ਵੀ ਚਲਾਕ ਬੰਦਾ ਧੋਖਾ ਦਿੰਦਾ, ਦੁਸ਼ਟ ਬੰਦਾ ਧੋਖਾ ਦਿੰਦਾ। ਤਾਂ ਸਤਿਗੁਰ ਕਹਿਣ ਲੱਗੇ ਹਰੀ ਚੰਦ ਤੂੰ ਵਾਰ ਕਰ ਲੈ। ਤੇ ਹਰੀ ਚੰਦ ਕਹਿੰਦਾ ਗੁਰੂ ਬੜਾ ਭੋਲਾ। ਤੇ ਮੈਂ ਫਿਰ ਅਰਜ਼ ਕਰਾਂ, ਭੋਲਾ ਉਸ ਨੂੰ ਕਹਿੰਦੇ ਨੇ, ਹਮੂ ਮਰਦ ਬਾਇਦ ਸ਼ਬਦ ਸੁਖਨਵਰ, ਨ ਸਿਕਮੇ ਦਿਗਰ ਦਰ ਦਹਾਨੇ ਦਿਗਰ। ਜੋ ਅੰਦਰ ਹੈ ਔਰ ਉਹੀ ਬਾਹਰ ਹੈ, ਜੋ ਬਾਹਰ ਹੈ ਉਹੀ ਅੰਦਰ ਹੈ। ਸਾਹਿਬ ਕਹਿੰਦਾ ਸੀ ਤੇ ਉਸੇ ਨੂੰ ਬੰਦਾ ਕਹਿੰਦੇ, ਬਾਕੀ ਤੇ ਸਾਰੇ ਪਸ਼ੂ ਨੇ। ਬਾਕੀਆਂ ਨੂੰ ਤੇ ਮਨੁੱਖ ਕਹਿਣਾ ਮਨੁੱਖਾਂ ਦੀ ਜੋ ਹੈ ਤੋਹੀਨ ਕਰਨੀ ਹੈ। ਤਾਂ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਸਤਿਗੁਰੂ ਕਹਿਣ ਲੱਗੇ ਤੂੰ ਵਾਰ ਕਰ ਲੈ।
ਤੇ ਹਰੀ ਚੰਦ ਨੇ ਐਨ ਨਿਸ਼ਾਨਾ ਬਣਾਇਆ ਸਤਿਗੁਰ ਦੇ ਘੋੜੇ ਦਾ, ਬਈ ਇਹ ਨੀਲਾ ਪਹਾੜਾਂ ਨੂੰ ਛਾਲ ਮਾਰ ਕੇ ਲੰਘ ਜਾਂਦਾ ਹੈ, ਬੜੀ ਭੀੜ ਦੇ ਚੋਂ ਲੰਘ ਜਾਂਦਾ ਹੈ, ਤੇ ਐਸਾ ਨਾ ਹੋਵੇ ਕਿਧਰੇ ਇਹ ਘੋੜਾ ਹੀ ਸਤਿਗੁਰਾਂ ਨੇ ਕਿਧਰੇ ਭਜਾ ਲੈ ਜਾਏ ਤੇ ਸਤਿਗੁਰ ਦਾ ਇਹ ਘੋੜਾ ਹੀ ਪਹਿਲੇ ਜ਼ਖਮੀ ਕਰੋ ਜਾਂ ਮਾਰ ਦੇ। ਸਤਿਗੁਰ ਲਿਖਦੇ ਨੇ, ਹਰੀ ਚੰਦ ਕੋਪਿਓ ਕਮਾਨੰ ਸੰਭਾਰੰ ਪ੍ਰਥਮ ਬਾਜੀਆਂ ਤਾਣ ਬਾਣੰ ਪ੍ਰਹਾਰੰ। ਤਾਜੀ ਘੋੜੇ ਦਾ ਨਿਸ਼ਾਨਾ ਬਣਾਇਆ ਹਰੀ ਚੰਦ ਨੇ, ਖਿੱਚ ਕੇ ਤੀਰ ਮਾਰਿਆ, ਪਰ ਸਾਹਿਬ ਕਹਿੰਦੇ ਲੱਗਿਆ ਨਹੀਂ, ਪਤਾ ਚਲਾ ਗਿਆ। ਤੇ ਹਰੀ ਚੰਦ ਜੋ ਦਾਵਾ ਕਰ ਬੈਠਾ ਸੀ ਮੇਰਾ ਵਾਰ ਕਦੀ ਖਤਾ ਨਹੀਂ ਜਾਂਦਾ, ਖਤਾ ਚਲਾ ਗਿਆ। ਔਖਾ ਤੇ ਬੜਾ ਹੋਇਆ ਤੇ ਨਿਮੂਜੜੇ ਜਿਹਾ ਮੂੰਹ ਨਾਲ ਕਹਿਣ ਲੱਗਾ, ਮਹਾਰਾਜ ਹੁਣ ਤੁਸੀਂ ਵਾਰ ਕਰੋ। ਤੇ ਸਤਿਗੁਰ ਕਹਿਣ ਲੱਗੇ, ਅਜੇ ਵੀ ਫਕੀਰ ਜਿਹੜਾ ਨਾ ਰੋਸ ਦੇ ਚ ਨਹੀਂ ਆਇਆ, ਅਜੇ ਵੀ ਸੰਤ ਦੇ ਅੰਦਰ ਸਿਪਾਹੀਪਣਾ ਨਹੀਂ ਪੈਦਾ ਹੋਇਆ, ਇਸ ਵਾਸਤੇ ਹਰੀ ਚੰਦ ਇੱਕ ਵਾਰ ਤੂੰ ਹੋਰ ਕਰ ਲੈ। ਤੇ ਹਰੀ ਚੰਦ ਅੰਦਰੋਂ ਅੰਦਰੋਂ ਸੋਚਦਾ ਇਹ ਬਹੁਤ ਹੀ ਭੋਲਾ ਹੈ, ਬਹੁਤ ਹੀ ਭੋਲਾ ਹੈ, ਰਾਜਨੀਤੀ ਦਾ ਬਿਲਕੁਲ ਪਤਾ ਹੀ ਨਹੀਂ, ਇਹ ਤੇ ਠਗਾਣਾ ਹੀ ਜਾਣਦਾ ਹੈ। ਤਾਂ ਮੈਂ ਅਰਜ਼ ਕਰਾਂ, ਜੇ ਲਫ਼ਜ਼ ਮੈਂ ਤੁਹਾਡੇ ਸਾਹਮਣੇ ਰੱਖਣ ਫਿਰ ਦੁਹਰਾ ਦੇਣਾ, ਇੱਕ ਦਫਾ ਠੱਗਣ ਨਾਲੋਂ ਹਜ਼ਾਰ ਦਫਾ ਠਗਾ ਜਾਣਾ ਬਿਹਤਰ। ਪਾਪ ਨਹੀਂ, ਠੱਗਣਾ ਗੁਨਾਹ, ਠੱਗਣਾ ਪਾਪ ਹੈ, ਠੱਗਣਾ ਧੋਖਾ ਹੈ, ਠੱਗਣਾ ਜਿਹੜਾ ਛਲ ਹੈ, ਔਰ ਠੱਗਣ ਵਾਲਾ ਪਰਮਾਤਮਾ ਤੋਂ ਦੂਰ ਹੁੰਦਾ ਹੈ। ਹਰੀ ਚੰਦ ਨੇ ਅੱਜ ਕੀ ਸਤਿਗੁਰਾਂ ਦੇ ਐਨ ਛਾਤੀ ਦਾ ਸੀਨੇ ਦਾ ਨਿਸ਼ਾਨਾ ਬਣਾਇਆ ਵੀ ਕੀ ਪਤਾ ਹੈ ਇਹ ਦੂਜਾ ਵਾਰ ਵੀ ਮੇਰਾ ਖਤਾ ਚਲਾ ਜਾਏ, ਘੋੜੇ ਨੂੰ ਮਾਰਾਂ, ਚਲੋ ਛੱਡੋ ਘੋੜੇ ਨੂੰ, ਸਤਿਗੁਰ ਦਾ ਹੀ ਨਿਸ਼ਾਨਾ ਬਣਾ। ਸਤਿਗੁਰ ਲਿਖਦੇ ਨੇ, ਦੁਤੀਏ ਤਾਕ ਕੇ ਤੀਰ ਮੋਕੋ ਚਲਾਇਓ, ਰਖਿਓ ਦੈਵ ਮੈਂ ਕਾਨ ਛੁਐ ਕੇ ਸਿਧਾਇਓ। ਉਸ ਦੈਵੀ ਸ਼ਕਤੀ ਨੇ ਮੇਰੀ ਰੱਖਿਆ ਕੀਤੀ, ਅਕਾਲ ਪੁਰਖ ਨੇ। ਉਹ ਤੀਰ ਮੇਰੇ ਕੰਨਾਂ ਨੂੰ ਛੂ ਕੇ ਲੰਘ ਗਿਆ, ਮੈਨੂੰ ਨਹੀਂ ਲੱਗਿਆ। ਤੇ ਹਰੀ ਚੰਦ ਹੈਰਾਨ ਹੋ ਗਿਆ, ਦੂਜਾ ਵਾਰ ਵੀ ਖਤਾ ਨਹੀਂ ਲੱਗਿਆ। ਕਹਿਣ ਲੱਗਾ, ਮਹਾਰਾਜ ਹੁਣ ਤੁਸੀਂ ਵਾਰ ਕਰੋ। ਗੁਰੂ ਗੋਬਿੰਦ ਸਿੰਘ ਜੀ ਦਾ ਜਿਗਰਾ ਵੇਖੋ, ਹਰੀ ਚੰਦ ਲੈ ਇੱਕ ਵਾਰ ਤੂੰ ਹੋਰ ਕਰ ਲੈ, ਹੋਰ ਕਰ ਲੈ। ਸਾਡੇ ਗੁਰੂ ਦਾ ਇਤਨਾ ਵੱਡਾ ਜਿਗਰਾ ਹੈ, ਇਸ ਕੌਮ ਦਾ ਬਹੁਤ ਵੱਡਾ ਜਿਗਰਾ ਹੈ। ਇਸ ਨੇ 35 ਸਾਲ ਦੀ ਵਧੀਕੀਆਂ ਤੋਂ ਬਾਅਦ ਖਿਮਾ ਕਰਨੇ ਵਿਦਰੋਹ ਕੀਤਾ, ਪਹਿਲੇ ਨਹੀਂ ਕੀਤਾ। 35 ਸਾਲ ਦੀ ਵਧੀਕੀਆਂ ਤੋਂ ਬਾਅਦ ਆਤੰਕਵਾਦ ਨੇ ਜਨਮ ਲਿਆ, ਪਹਿਲੇ ਨਹੀਂ ਜਨਮ ਲਿਆ। 35 ਸਾਲ ਦੀ ਵਧੀਕੀਆਂ ਤੋਂ ਬਾਅਦ ਬਾਗੀ ਪੈਦਾ ਹੋਏ, ਵਿਦਰੋਹੀ ਪੈਦਾ ਹੋਏ, ਮਜਬੂਰ, ਬਿਲਕੁਲ ਮਜਬੂਰ ਹੈ।
ਹਰੀ ਚੰਦ ਨੇ ਅੱਗੇ ਸਤਿਗੁਰ ਦੇ ਕਮਰ ਕੱਸੇ ਦਾ ਨਿਸ਼ਾਨਾ ਬਣਾਇਆ ਵੀ ਪਹਿਲੇ ਮੈਂ ਛਾਤੀ ਨੂੰ ਤੀਰ ਮਾਰਿਆ ਤੇ ਉੱਚਾ ਹੋ ਗਿਆ ਤੇ ਕੰਨ ਦੇ ਕੋਲੋਂ ਲੰਘ ਗਿਆ, ਅੱਜ ਸਤਿਗੁਰ ਦੇ ਕਮਰ ਕੱਸੇ ਦਾ ਨਿਸ਼ਾਨਾ ਜੋ ਹੈ ਬਣਾਉਣਾ ਹੈ। ਤੋ ਬੜੀ ਸੇਧ ਲਾ ਕੇ ਐਨ ਖਿੱਚ ਕੇ ਤੀਰ ਸਤਿਗੁਰਾਂ ਦੀ ਪੇਟੀ ਨੂੰ, ਕਮਰ ਕੱਸੇ ਨੂੰ ਉਸਨੇ ਮਾਰਿਆ। ਮਹਾਰਾਜ ਕਹਿੰਦੇ ਨੇ, ਤਿਤੀਏ ਤੀਰ ਮਾਰਿਓ ਸੋ ਪੇਟੀ ਮਝਾਰੰ, ਵਿਧੀਆਂ ਤਿਲਕਤੰ ਦਵਾਲ ਪਾਰੰ ਪਧਾਰੰ। ਤਿਲਕਤੰ ਰੇਸ਼ਮੀ ਕਪੜਾ ਤੇ ਥੱਲੇ ਇੱਕ ਚਮੜੇ ਦੀ ਪੇਟੀ, ਚਮੜੇ ਦੀ ਪੇਟੀ ਦੇ ਉੱਤੇ ਸਤਿਗੁਰ ਨੇ ਇੱਕ ਰੇਸ਼ਮੀ ਕਪੜਾ ਬੰਨਿਆ ਹੋਇਆ ਸੀ, ਕਮਰ ਕੱਸਾ। ਤੇ ਹਰੀ ਚੰਦਰ ਨੇ ਕਮਰ ਕੱਸੇ ਦਾ ਨਿਸ਼ਾਨਾ ਬਣਾਇਆ, ਤੀਰ ਨਿਸ਼ਾਨੇ ਤੇ ਲੱਗੇ। ਵਿਧੀਆਂ ਤਿਲਕਤੰ ਰੇਸ਼ਮੀ ਕਪੜਾ ਫਟ ਗਿਆ, ਚਮੜੇ ਦੀ ਪੇਟੀ ਵੀ ਫਟ ਗਈ। ਤੇ ਮਹਾਰਾਜ ਕਹਿੰਦੇ ਨੇ, ਚੁਭੀ ਚੁੰਝ ਚਰਮੰ ਕਛੂ ਘਾਇ ਨਾ ਆਇਓ, ਇਤਨੀ ਜਿਹੀ ਚੁੰਝ ਸਾਨੂੰ ਲੱਗੀ ਪਰ ਕੋਈ ਵਿਸ਼ੇਸ਼ ਘਾਵ ਨਹੀਂ ਆਇਆ, ਪਰ ਚੁੰਝ ਲੱਗੀ, ਥੋੜਾ ਜਿਹਾ ਖੂਨ ਨਿਕਲਿਆ। ਪਰ ਜਦੋਂ ਇਹ ਬਾਣ ਸਾਨੂੰ ਲੱਗਿਆ, ਜਦੋਂ ਇਹ ਚੁੰਝ ਸਾਨੂੰ ਲੱਗੇ, ਤੇ ਸਾਹਿਬ ਕਹਿੰਦੇ ਨੇ ਸਾਡੇ ਅੰਦਰ ਸੁੱਤਾ ਹੋਇਆ ਸਿਪਾਹੀ ਜਾਗ ਪਿਆ। ਤੇ ਫਿਰ ਅਸੀਂ ਹਰੀ ਚੰਦ ਨੂੰ ਸੰਬੋਧਨ ਹੋ ਕੇ ਕਹਿ ਦਿੱਤਾ, ਜਬੇ ਬਾਣ ਲਾਗਿਓ ਤਬੇ ਰੋਸ ਜਾਗੇ। ਹਰੀ ਚੰਦ ਹੁਣ ਰੋਸ ਜਾਗ ਪਿਆ, ਹੁਣ ਖਿਮਾ, ਦਇਆ, ਦਾਨ, ਸੀਲ, ਸੰਜਮ ਇਹਦੀ ਗੱਲ ਨਾ ਕਰੀ ਮੇਰੇ ਨਾਲ, ਹੁਣ ਰੋਸ ਪੈਦਾ ਹੋ ਗਿਆ। ਹੁਣ ਕਰੇ ਲੈ ਕਮਾਣੰ ਹਣਨ ਬਾਣ ਤਾਣੰ ਸਬੇ ਦੀਰ ਧਾਏ, ਸਰੋਘੰ ਚਲਾਏ ਹਰੀ ਚੰਦ ਮਾਰੇ ਸੁਜੋਧਾ ਲਿਤਾਰੇ। ਸਤਿਗੁਰ ਕਹਿੰਦੇ ਨੇ ਅਸੀਂ ਖਿੱਚ ਕੇ ਬਾਣ ਮਾਰਿਆ ਤੇ ਇੱਕੇ ਬਾਣ ਨਾਲ ਉਹ ਜ਼ਮੀਨ ਤੇ ਆਣ ਡਿੱਗਿਆ, ਧਰਤੀ ਤੇ ਆਣ ਤੜਪਿਆ। ਸਤਿਗੁਰ ਨੇ ਕਿਹਾ, ਰੋਸ ਉਦੋਂ ਜਾਗਿਆ ਹਰੀ ਚੰਦ ਜਦ ਤੇਰਾ ਬਾਣ ਲੱਗਿਆ ਸਾਨੂੰ। ਅਸੀਂ ਗੁਰੂ ਦੀ ਉਮਤ ਹਾਂ। ਸਿਆਸੀ ਤੀਰ ਅਨੇਕਾਂ ਇਹਨਾਂ ਨੇ ਮਾਰੇ ਤੇ ਸਿਆਸੀ ਤੌਰ ਤੇ ਸਾਨੂੰ ਬਥੇਰਾ ਇਹਨਾਂ ਨੇ ਨੁਕਸਾਨ ਪਹੁੰਚਾਇਆ, ਅਸੀਂ ਨਹੀਂ ਰੋਸ ਚਾਹੇ, ਚਲੋ ਕੋਈ ਗੱਲ ਨਹੀਂ, ਅਸੀਂ ਥੋੜਾ ਖਾਧਾ ਸੀ ਇਸ ਵੱਡੇ ਭਰਾ ਨੇ, ਚਲੋ ਜ਼ਿਆਦਾ ਹੀ ਸੀ, ਹਾਲਾਂਕਿ ਤੇ ਛੋਟੇ ਦਾ ਹੱਕ ਜ਼ਿਆਦਾ ਬਣਦਾ ਸੀ ਤੇ ਵੱਡੇ ਨੂੰ ਆਪਣਾ ਫਰਜ਼ ਸਮਝਣਾ ਚਾਹੀਦਾ ਸੀ, ਪਰ ਨਹੀਂ, ਚਲੋ ਕੋਈ ਗੱਲ ਨਹੀਂ, ਇਹਦੇ ਕੋਲ ਧਨ ਜ਼ਿਆਦਾ ਹੋਵੇ ਚਲੋ ਸਾਡੇ। ਪਰ ਜਦ ਫਰਜ਼ ਵਿੱਚ ਪੱਗ ਲਾ ਦਿੱਤੀ ਗਈ ਤਾਂ ਮਜਬੂਰਨ ਇਕਬਾਲ ਦੀ ਤਰ੍ਹਾਂ ਕਹਿਣਾ ਪਿਆ, ਮੁੱਦतें ਗੁਜ਼ਰੀ हैं ਇਤਨੀ ਰੰਜ ਗਮ ਸਹਤੇ ਹੁਏ, ਸ਼ਰਮ ਸੀ ਆਤੀ ਹੈ ਇਸ ਵਤਨ ਕੋ ਵਤਨ ਕਹਤੇ। ਹੁਣ ਲੱਜਾ ਆਉਂਦੀ ਹੈ ਇਸ ਦੇਸ਼ ਨੂੰ ਆਪਣਾ ਦੇਸ਼ ਕਿਸ ਤਰ੍ਹਾਂ ਆਖੀਏ, ਜਿੱਥੇ ਬੱਸਾਂ ਵਿੱਚ ਬੈਠੇ ਹਾਂ ਸਾਡੀ ਤਲਾਸ਼ੀ, ਗੱਡੀ ਦੇ ਵਿੱਚ ਬੈਠੇ ਹਾਂ ਤੇ ਸਾਨੂੰ ਇੰਜ ਦੇਖਣ ਵੀ ਇਹ ਡਾਕੂ ਬੈਠੇ ਨੇ, ਤੇ ਜੇ ਜਹਾਜ਼ ਵਿੱਚ ਸਫ਼ਰ ਕਰੀਏ ਤੇ ਆਖਣ ਕਿਰਪਾਨ ਲਾ ਦੇਣ, ਤੇ ਕਿਸ ਤਰ੍ਹਾਂ ਆਖੀਏ ਦੇਸ਼ ਸਾਡਾ।
ਕਦਮ ਕਦਮ ਤੇ ਸ਼ਰਮਸਾਰੀ, ਕਦਮ ਕਦਮ ਦੇ ਉੱਤੇ ਬੇਇੱਜ਼ਤੀ। ਤੇ ਦਿੱਲੀ ਵਿੱਚ ਮੈਂ ਥੋੜ੍ਹੀ ਜਿਹੀ ਗੁਰਬਾਣੀ ਦੀ ਵਿਚਾਰ ਕਰਦੇ ਆਇਆ, ਮੌਜੂਦਾ ਦੌਰ ਦੇ ਸੱਤਾਧਾਰੀਆਂ ਦੀ ਵਧੀਕੀ ਦਾ ਜ਼ਿਕਰ ਕੀਤਾ ਤੇ ਦਿੱਲੀ ਤੋਂ ਨੱਸਣਾ ਪਿਆ, ਪ੍ਰੋਫੈਸਰ ਦਰਸ਼ਨ ਸਿੰਘ ਨੂੰ ਵੀ ਨੱਸਣਾ ਪਿਆ। ਹੱਦ ਹੋ ਗਈ, ਇਹ ਦੇਸ਼ ਆਪਣਾ, ਇਹ ਕੋਈ ਆਪਣਾ ਘਰ ਹੈ? ਖਿਮਾ ਕਰਨੀ, ਮੈਂ ਇਹ ਤੇ ਨਹੀਂ ਕਹਿੰਦਾ ਕਿ ਅਸੀਂ ਇਸ ਘਰ ਨੂੰ ਛੱਡ ਜਾਣਾ, ਇਹ ਨਹੀਂ ਕਹਿੰਦਾ। फलक को जिद है हम ही पे बिजलियां गिराने की, पर हमें भी जिद है यहीं पे आशियां बनाने की। ਤੁਸੀਂ ਹਾਂਜੀ, फलक को जिद है हम ही पे बिजलियां गिराने की, पर हमें भी जिद है यहीं पे आशियां बनाने की। ਤੁਸੀਂ ਆਪਣੀ ਜ਼ਿੱਦ ਪੂਰੀ ਕਰ ਲਓ, ਅਸੀਂ ਹੁਣ ਆਪਣੀ ਜ਼ਿੱਦ ਪੂਰੀ ਕਰਨੀ। ਔਰ ਸਾਧ ਸੰਗਤ ਜੀ ਇਕਾਗਰਤਾ ਪ੍ਰਦਾਨ ਕਰਨੀ। ਤੋ ਮੈਂ ਇਤਨੀ ਅਰਜ਼ ਕਰਾਂ, ਤੋ ਮੈਂ ਅਰਜ਼ ਕਰਾਂ ਦੇਸ਼ ਦੇ ਸੱਤਾਧਾਰੀਆਂ ਨੂੰ ਕਹਿ ਦਿਆਂ, ਤੁਸੀਂ ਆਪਣੀ ਜ਼ਿੱਦ ਪੂਰੀ ਕਰਦੇ ਜਾ ਰਹੇ ਹੋ ਔਰ ਪੂਰੀ ਕਰ ਰਹੇ ਹੋ, ਤੇ ਹੁਣ ਅਸੀਂ ਆਪਣੀ ਜ਼ਿੱਦ ਪੂਰੀ ਕਰਾਂਗੇ। ਔਰ ਜ਼ਿੱਦ ਨਾਲ ਜ਼ਿੱਦ ਟਕਰਾਈ ਹੈ। ਕਹਿੰਦੇ ਨੇ ਭੋਲਾ ਬੰਦਾ ਜੋਗੀ ਆਉਂਦਾ ਹੈ ਤੇ ਜੋਗੀ ਜਦ ਹੱਠ ਤੇ ਆਉਂਦਾ ਹੈ, ਰਾਜਿਆਂ ਦੇ ਸਿੰਘਾਸਨ ਡੋਲ ਜਾਂਦੇ। ਸੋ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਪਾਤਸ਼ਾਹ ਰਹਿਮਤ ਕਰਨ, ਬਖਸ਼ਿਸ਼ ਕਰਨ, ਸਮਰੱਥਾ ਦੇਣ ਔਰ ਤਾਜ਼ਗੀ ਦੇਣ, ਸਮਰੱਥਾ ਦੇਣ ਔਰ ਤਾਜ਼ਗੀ ਦੇਣ, ਹਿੰਮਤ ਦੇਣ, ਦਲੇਰੀ ਦੇਣ, ਔਰ ਇਹ ਸਾਡਾ ਇਹ ਜਜ਼ਬਾ ਬਣਿਆ ਰਹੇ ਤਾਂ ਕਿ ਅਸੀਂ ਵਕਤ ਸਿਰ ਔਰ ਵਕਤ ਤੋਂ ਪਹਿਲੇ ਆਪਣੇ ਮੰਜ਼ਿਲੇ ਮਕਸੂਦ ਤੱਕ ਪਹੁੰਚੀਏ ਤੇ ਮਕਸਦ ਦੀ ਜੋ ਹੈ ਪ੍ਰਾਪਤੀ ਕਰ ਸਕੀਏ। ਇਤਨੇ ਸ਼ਬਦ ਕਹਿੰਦੇ ਹੋਇਆ ਆਪ ਤੋਂ ਜੋ ਹੈ ਖਿਮਾ ਦੀ ਯਾਚਨਾ ਹੈ। ਥੋੜਾ ਜਿਹਾ ਪ੍ਰੋਗਰਾਮ ਆਪ ਸਰਵਣ ਕਰ ਲੈਣਾ। ਸਵੇਰੇ ਦਰਬਾਰ ਸਾਹਿਬ ਤੋਂ ਜੋ ਮੁਖਵਾਕ ਆਏਗਾ, ਦਾਸ ਦੀ ਡਿਊਟੀ ਲੱਗੀ ਹੈ, 7:30 ਤੋਂ ਲੈ ਕੇ 8:15, 8:30 ਵਜੇ ਤੱਕ ਦਾਸ ਉਸ ਮੁਖਵਾਕ ਦੀ ਕਥਾ ਕਰੇਗਾ। ਫਿਰ 9 ਵਜੇ ਜੋ ਪੰਜ ਸਿੰਘ ਸਾਹਿਬਾਨ ਨੇ ਅਖੰਡ ਪਾਠ ਸਾਹਿਬ ਰਖਵਾਇਆ।